ਗੁਰਦਾਸਪੁਰ ਜ਼ਿਲ੍ਹੇ ਦੀਆਂ ਦਾਣਾ ਮੰਡੀਆਂ ਵਿੱਚ ਝੋਨੇ ਦੀ 514647 ਮੈਟ੍ਰਿਕ ਟਨ ਆਮਦ ਦੇ ਵਿੱਚੋਂ 496598 ਮੈਟ੍ਰਿਕ ਟਨ ਦੀ ਖਰੀਦ ਹੋ ਚੁੱਕੀ ਹੈ ਇਸ ਬਾਰੇ ਜ਼ਿਲ੍ਹਾ ਮੰਡੀ ਅਫਸਰ ਜਸਵਿੰਦਰ ਰਿਆੜ ਨੇ ਦੱਸਿਆ ਕਿ ਬੀਤੀ ਦੇਰ ਸ਼ਾਮ ਤੱਕ ਜ਼ਿਲ੍ਹੇ ਭਰ ਦੀਆਂ ਮੰਡੀਆਂ ਵਿੱਚ 514647 ਮੈਟ੍ਰਿਕ ਟਨ ਝੋਨੇ ਦੀ ਆਮਦ ਦਰਜ ਕੀਤੀ ਹੈ ਜਦ ਤਵੱਚ 4,14,598 ਮੈਟ੍ਰਿਕ ਟਨ ਝੋਨੇ ਦੀ ਖਰੀਦ ਹੈ ਜਿਹੜੀ ਕੀ ਕੀਤੀ ਜਾ ਚੁੱਕੀ ਹੈ ਤੇ ਵਕ ਵਕ ਖਰੀਦ ਏਜੰਸੀਆਂ ਦੇ ਵੱਲੋਂ ਖਰੀਦ ਝੋਨੇ ਬਾਰੇ ਦੱਸਦਿਆਂ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਪੰਗਰੇਂ ਦੇ ਵੱਲੋਂ ਸਭ ਤੋਂ ਵੱਧ 1,87,752 ਮੈਟ੍ਰਿਕ ਟਨ ਝੋਨੇ ਦੀ ਖਰੀਦ ਕੀਤੀ ਗਈ ਹੈ ਇਸੇ ਤਰ੍ਹਾਂ ਮਾਰਕਫੇਡ ਦੇ ਵੱਲੋਂ 1,31,631 ਮੈਟ੍ਰਿਕ ਟਨ ਪੰਛਬ ਦੇ ਬੋਲੋ 99190 ਮੈਟ੍ਰਿਕ ਟਨ ਪੰਜਾਬ ਸਟੇਟ ਵੇਅਰ ਹਾਊਸ ਕਾਰਪੋਰੇਸ਼ਨ ਦੇ ਬੋਲੋ 77014 ਮੈਟ੍ਰਿਕ ਟਨ ਤੇ ਨਿਜੀ ਟਰੇਡਰਾਂ ਤੇ ਬੋਲੋ 8 ਮੈਟ੍ਰਿਕ ਟਨ ਝੋਨੇ ਦੀ ਖਰੀਦ ਕੀਤੀ ਗਈ ਹੈ ਮੈਂ ਕਿਹਾ ਕਿ ਝੋਨੇ ਦੀ ਲਿਫਟਿੰਗ ਦੇ ਨਾਲੋ ਯਕੀਨੀ ਬਣਾਇਆ ਗਿਆ ਜਿਸ ਤਹਿਤ ਨਿਰਧਾਰਤ 72 ਘੰਟੇ ਦੇ ਸਮੇਂ ਅੰਦਰ 94 ਫੀਸਦੀ ਝੋਨੇ ਦੀ ਫਸਲ ਦੀ ਜਿਹੜੀ ਕਿ ਚੁਕਾਈ ਹੋ ਚੁੱਕੀ ਹੈ ਉੱਤੇ ਉਹਨਾਂ ਦੱਸਿਆ ਕਿ ਕਿਸਾਨਾਂ ਦੇ ਵੱਲੋਂ ਝੋਨੇ ਨੂੰ ਵੇਚਣ ਦੇ ਮਿੱਥੇ ਸਮੇਂ ਦੇ ਅੰਦਰ-ਅੰਦਰ ਅਦਾਇਗੀ ਯਕੀਨੀ ਬਣਾਉਣ ਦੇ ਸਦਕਾ ਹੁਣ ਤੱਕ 1140.82 ਕਰੋੜ ਰੁਪਏ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਟਰਾਂਸਫਰ ਕੀਤੇ ਜਾ ਚੁੱਕੇ ਨੇ ਉਹਨਾਂ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਸੁੱਕਾ ਝੋਨਾ ਲਿਓਣ ਦੀ ਅਪੀਲ ਵੀ ਕੀਤੀ ਹੈ ਤੇ ਝੋਨੇ ਦੀ ਕਟਾਈ ਸ਼ਾਮ ਦੇ ਲਈ ਨਾ ਕਰਨ ਤੇ ਐਸਐਸਐਸ ਦੇ ਨਾਲ ਮਸ਼ੀਨਾਂ ਦੇ ਨਾਲ ਹੀ ਕਟਾਈ ਕਰਨ ਦੀ ਅਪੀਲ ਕੀਤੀ ਹੈ ਕਿਤੇ ਕਿਤੇ ਉਹਨਾਂ ਤੀਆਂ ਪਾਈਆਂ ਗਈਆਂ ਕਿਤੇ ਆੜਤੀਆਂ ਵੱਲੋਂ ਗਲਤੀ ਕੀਤੀ ਗਈ ਆ ਉੱਥੇ ਅਸੀਂ ਜੁਰਮਾਨੇ ਪਾਏ ਨੇ ਮਿਸਾਲ ਦੇ ਤੌਰ ਤੇ 60000 ਦੇ ਕਰੀਬ ਅਸੀਂ ਡੇਰਾ ਬਾਬਾ ਨਾਨਕ ਮਾਰਕ ਕਮੇਟੀ ਚ ਪਾਏ ਸੀ ਬਿਨਾਂ ਖਰੀਦ ਤੋਂ ਬਾਜ਼ਾਰਦਾਨੇ ਵਿੱਚ ਸਰਕਾਰੀ ਬਾਜ਼ਾਰਦਾਨੇ 'ਚ ਉਹਨਾਂ ਨੇ ਏਜੰਟਸ ਕਿਸਾਨਾਂ ਦੀ ਭਰ ਦਿੱਤੀ ਸੀ ਹੈਡ ਆਫਸ ਦੇ ਜਿਹੜੇ ਉਡਣ ਦਸਤੇ ਫਲਾਈਂਗ ਸਕੁਐਡ ਵੱਲੋਂ ਵੀ 80000 ਦੇ ਕਰੀਬ ਸ਼ੈਦਰਾਂ ਦੇ ਉੱਤੇ ਜੁਰਮਾਨੇ ਪਾਏ ਨੇ ਉਹ ਵੀ ਉਹਨਾਂ ਦੀਆਂ ਕੁਝ ਉਨਤਾਈਆਂ ਸੀ ਕੁਝ ਰੇਟ ਘੱਟ ਲੱਗਾ ਸੀਗਾ ਇਸ ਤੋਂ ਇਲਾਵਾ ਵੱਖ-ਵੱਖ ਮਾਰਕੀਟ ਕਮੇਟੀਆਂ ਵੱਲੋਂ ਵੀ ਸਖਤਰ ਸਹਿਬਾਨਾਂ ਵੱਲੋਂ ਜੁਰਮਾਨੇ ਪਾਏ ਗਏ ਨੇ ਤੇ ਉਹ ਵੀ ਤਕਰੀਬਨ ਲੱਖ ਦੇ ਨੇੜੇ ਬਣਦੇ ਨੇ ਤੇ ਲਿਫਟਿੰਗ ਸਾਡੀ ਵਧੀਆ ਚੱਲ ਰਹੀ ਆ ਸਾਨੂੰ ਕੋਈ ਹੋਰ ਮੁਸ਼ਕਲ ਨਹੀਂ ਆ ਰਹੀ ਕਿਉਂਕਿ ਹੁਣ ਜਿਹੜਾ ਸੀਜ਼ਨ ਜਿਹੜਾ ਵਾ ਉਹ ਪਿਛਲੇ ਪਾਸੇ ਹਲ ਵਧ ਰਿਹਾ ਵਾ ਲਾਸਟ ਹੀ ਕੁਝ ਦਿਨਾਂ ਤੱਕ ਪਰਚੇਜ ਹੋਊਗੀ ਤੇ ਅਸੀਂ ਜਿਹੜੀਆਂ ਮੁਸ਼ਕਲਾਂ ਸਾਨੂੰ ਮੌਇਸਚਰ ਦੀਆਂ ਆ ਰਹੀਆਂ ਸੀ ਉਹਦੇ ਸਬੰਧ ਵਿੱਚ ਅਸੀਂ ਮੁੱਖ ਦਫ਼ਤਰ ਨੂੰ ਅਪੀਲ ਕੀਤੀ ਆ ਤੇ ਸਾਨੂੰ 40 ਮੌਇਸਚਰ ਮੀਟਰ ਦੁਬਾਰਾ ਨਵੇਂ ਸਾਨੂੰ ਲੈ ਕੇ ਮੁੱਖ ਦਫ਼ਤਰ ਭੇਜ ਰਿਹਾ ਵਾ ਉਹ ਅੱਜ ਹੀ ਕੱਲ ਦੀ ਮੇਰੀ ਡੀਜੀਐਮ ਸਾਹਿਬ ਨਾਲ ਗੱਲ ਹੋਈ ਸੀਗੀ ਉਹ ਅੱਜ ਸਾਡੇ ਕੋਲ ਪਹੁੰਚ ਜਾਣਗੇ ਜਿਹੜੀਆਂ ਕਿਤੇ ਮੰਡੀਆਂ 'ਚ ਮੌਇਸਚਰ ਦੀ ਸਾਨੂੰ ਨਮੀ ਦੀ ਆ ਰਹੀ ਆ ਮੁਸ਼ਕਲ ਉਹ ਵੀ ਅਸੀਂ ਠੀਕ ਕਰ ਦਵਾਂਗੇ ਤਾਂ ਕਿ ਕਿਸਾਨ ਵੀਰਾਂ ਨੂੰ ਮੰਡੀ ਬੋਰਡ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਮਿਲੇ ਤੇ ਉਹਨਾਂ ਦੀ ਜਿੰਸ ਦਾ ਉਹਨਾਂ ਨੂੰ ਪੂਰਾ ਪੂਰਾ ਰੇਟ ਮਿਲੇ ਤੇ ਕੱਟ ਦੀ ਕੋਈ ਮੁਸ਼ਕਲ ਨਹੀਂ ਆ ਰਹੀ ਸਗੋਂ ਐਸ ਵਾਰ ਤੇ ਜਿਹੜੀ ਸ਼ੈਲਰ ਇੰਡਸਟਰੀ ਆ ਇਹਦੇ ਵਿੱਚ ਵੀ ਪੈਡੀ ਦੀ ਥੋੜੀ ਕਹਿ ਸਕਦੇ ਆਪਾਂ ਖਿੱਚਵਾ ਤੇ 17 ਮੁਅਸ਼ਰ ਤੋਂ ਉੱਪਰ ਵੀ ਪੂਰਾ ਰੇਟ ਮਿਲ ਰਿਹਾ ਵਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੱਟ ਦੀ ਮੁਸ਼ਕਲ ਨਹੀਂ ਆ ਰਹੀ ਜਿੱਥੇ ਕਿਤੇ ਸਾਨੂੰ ਜਿਹੜੀ ਬਾਰਡਰ ਬੈਲਟ ਸੀਗੀ ਜਿੱਥੇ ਹੜਾਂ ਦੀ ਜਿਆਦਾ ਮਾਰ ਪਈ ਆ ਉੱਥੇ ਉੱਥੇ ਭਾਰਤੀ ਸਰਕਾਰ ਵੱਲੋਂ ਟੀਮਾਂ ਭੇਜੀਆਂ ਗਈਆਂ ਨੇ ਉਹ ਜਿਹੜਾ ਡੈਮੇਜਡ ਡਿਸਕਲਰ ਦੇ ਸੈਂਪਲ ਲੈ ਕੇ ਗਏ ਨੇ ਮਾਨਯੋਗ ਡੀਸੀ ਸਾਹਿਬ ਜੀ ਦੇ ਦੇਸ਼ਾਂ ਦੇ ਅਨਸਾਰ ਸਾਰੇ ਜ਼ਿਲ੍ਹੇ ਦੇ ਅਫਸਰ ਉੱਥੇ ਮੌਕੇ ਤੇ ਗਏ ਸੀਗੇ ਤੇ ਉਹ ਸੈਂਪਲਿੰਗ ਲਈ ਉਹ ਦਿੱਲੀ ਲੈ ਕੇ ਗਏ ਨੇ ਅਜੇ ਉਹਨਾਂ ਦੀ ਰਿਪੋਰਟ ਨਹੀਂ ਆਈ ਤੇ ਉਸੇ ਅਨਸਾਰ ਜਿਹੜੀ ਰਿਲੈਕਸੇਸ਼ਨ ਸੈਲਰ ਇੰਡਸਟਰੀ ਨੂੰ ਦੇਣੀ ਆ ਉਹ ਭਾਰਤ ਸਰਕਾਰ ਵੱਲੋਂ ਦੇਣੀ ਆ ਦਿੱਤੀ ਜਾਣੀ ਆ ਸਾਡੇ ਲੈਵਲ ਦੇ ਉੱਤੇ ਕੋਈ ਵੀ ਡੈਮੇਜ ਡਿਸਕਲਰ ਦੀ ਇੰਨੀ ਜ਼ਿਆਦਾ ਗੰਭੀਰ ਸਮੱਸਿਆ ਨਹੀਂ ਆਈ ਜਿਹੜਾ ਇਹਦਾ ਹੱਲ ਵਾ ਉਹ ਭਾਰਤ ਸਰਕਾਰ ਵੱਲੋਂ ਕੀਤਾ ਜਾਣਾ ਵਾ ਤੇ ਨਵੀਂ ਦੇ ਮਸਲੇ ਦੇ ਉੱਤੇ ਕੋਈ ਵੀ ਕਟ ਕਿਸਾਨਾਂ ਨੂੰ ਨਹੀਂ ਲਗਾਇਆ